ਹਾਂਜੀ।
ਅੱਜ ਜਿਹੜਾ ਅ, ਕਤਲ ਦੀ ਗੁੱਥੀ ਨੂੰ ਸੁਲਝਾਇਆ ਕੁਛ ਹੀ ਅ, ਘੰਟਿਆਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜੀ, ਕੱਲ੍ਹ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਏ ਦੇ ਵਿੱਚ ਦੀ ਵਾਰਦਾਤ ਹੈ ਜੀ। ਇਹ ਮੀਆਂਪੁਰ ਚਾਂਗਰ ਪਿੰਡ ਪੈਂਦਾ, ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਹੈ। ਉੱਥੇ ਪਿੰਡ ਤੋਂ ਕੱਲ੍ਹ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਹੈ ਇੱਕ ਉੱਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਭੱਠੇ 'ਤੇ ਲੇਬਰ ਦਾ ਕੰਮ ਕਰ ਰਿਹਾ ਸੀਗਾ, ਜਿਹਦਾ ਨਾਂ ਸ਼ੈਂਕੀ ਸੀਗਾ ਅਤੇ ਉਹਦੇ ਪੰਜ ਬੱਚੇ ਨੇ ਅਤੇ ਇੱਕ ਉਹਦੀ ਵਾਈਫ ਹੈਗੀ ਹੈ। ਉਹ ਨਾਲ ਉੱਥੇ ਰਹਿੰਦੇ ਸੀਗੇ ਅਤੇ ਲੇਬਰ ਦਾ ਕੰਮ ਕਰਦੇ ਸੀਗੇ। ਉਹ ਰਾਤ ਤੋਂ ਮਿਸਿੰਗ ਸੀਗਾ ਅਤੇ ਸਵੇਰੇ ਜਿਹੜੀ ਹੈਗੀ ਹੈ ਸਾਡੇ ਕੋਲ ਇਹ ਇਤਲਾਹ ਆਉਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਧ ਹੈਗੀ ਹੈ ਮੀਆਂਪੁਰ ਚਾਂਗਰ ਦੇ ਵਿੱਚ ਹੀ, ਉੱਥੇ ਕੋਈ ਵੀ ਦੋ ਨਿਹੰਗ ਸਿੰਘ ਹੈਗੇ ਨੇ, ਉਹਨਾਂ ਨੇ ਉਹਨੂੰ ਇਲੀਗਲੀ ਕਨਫਾਈਨ ਕੀਤਾ ਹੋਇਆ ਅਤੇ ਉੱਥੇ ਕੁੱਟਮਾਰ ਕੀਤੀ ਹੈ ਅਤੇ ਉੱਥੇ ਉਹਦੀ ਮੌਤ ਹੋਈ ਹੈ। ਇਹਦੇ ਸੰਬੰਧ ਦੇ ਵਿੱਚ ਅ, ਜਿਹੜਾ ਸ਼ੈਂਕੀ ਮ੍ਰਿਤਕ ਹੈ, ਉਹਦੀ ਵਾਈਫ ਪ੍ਰਿਯੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ ਸੱਤਰ ਅਧੀਨ ਧਾਰਾ ਇੱਕ ਸੌ ਤਿੰਨ ਤੇ ਇੱਕ ਸੌ ਛੱਬੀ ਦੋ ਬੀ ਐਨ ਐਸ, ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ। ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ੍ਹ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ। ਜਿਹੜੇ ਦੋਨੋਂ ਦੋਸ਼ੀ ਹੈਗੇ ਨੇ, ਇਹਨਾਂ ਦਾ ਨਾਂ ਹੈ, ਇੱਕ ਤਾਂ ਹੈ ਸੁਦਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ, ਜੋ ਪਿੰਡ ਕੋਟਲੀ ਥਾਣਾ ਮੋਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਹੈ, ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੌਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ। ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਜੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਪਹਿਲਾਂ?
ਹਾਂਜੀ, ਇਹਨਾਂ ਦਾ ਜਿਹੜਾ ਹੈਗਾ ਨਿਹਾ ਜਿਹੜਾ ਆਪਣਾ ਸੁਦਾਗਰ ਸਿੰਘ ਹੈ, ਇਹਦੇ ਤੇ ਬਿਆਲੀ ਨੰਬਰ ਮੁਕੱਦਮਾ ਹੈ ਦੋ ਹਜ਼ਾਰ ਦਸ ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ, ਤੇ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੀਤ ਸਿੰਘ, ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ। ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਿੱਤਰ ਨੂੰ ਮਿਲਣ। ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਧ ਕੋਲੇ ਚਲਾ ਗਿਆ। ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪ ਆਪਦਾ ਬੰਦੀ ਬਣਾ ਲਿਆ ਵੀ ਸ਼ੱਕੀ ਜਾਪਦੇ ਹੋਏ, ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ। ਜਦੋਂ ਇਹ ਗੱਲ ਸੁਬਾਹ ਉਹਦੀ ਵਾਈਫ ਨੂੰ ਪਤਾ ਲੱਗਦੀ ਹੈ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ, ਸਮਾਧ ਦੇ ਉੱਤੇ ਹੈ, ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ। ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੈਂਡ ਉਸ ਟਾਈਮ ਉੱਥੇ ਜਿਉਂਦਾ ਸੀਗਾ ਉੱਥੇ, ਪਰ ਉਹ ਉਹਦੇ 'ਤੇ ਉਹ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ, ਉਹ ਥੱਲੇ ਡਿੱਗਿਆ ਹੋਇਆ। ਉਹਨੇ ਉਸ ਟਾਈਮ ਉੱਥੇ ਜਿਹੜੇ ਆ ਸੁਦਾਗਰ ਤੇ ਇੰਦਰਜੀਤ ਆ, ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਹੈ ਵੀ ਇਹਨੂੰ ਮੇਰੇ ਨਾਲ ਜਾਣ ਦਿੱਤਾ ਜਾਵੇ, ਇਹਦਾ ਇਲਾਜ ਕਰਾਉਣਾ ਜ਼ਰੂਰੀ ਹੈ, ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ। ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨੇ ਦੱਸਿਆ ਵੀ ਅਸੀਂ ਲੋਕਲੀ ਲੇਬਰ ਕਰਦੇ ਹਾਂ, ਮੈਂ ਵਾਈਫ ਹਾਂ, ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਡਰਾ ਧਮਕਾ ਕੇ ਤੋਰਤਾ ਤੇ ਉਹਨੂੰ ਉੱਥੋਂ ਲਿਜਾਣ ਨਹੀਂ ਦਿੱਤਾ। ਫਿਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ, ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ, ਉਦੋਂ ਵੀ ਉਹ ਸਹਿਕ ਰਿਹਾ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਹਾਂ, ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਮੌਕੇ ਤੇ ਦਮ ਤੋੜਤਾ। ਤਾਂ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀਗਾ ਜੀ।
ਤੇ ਸਰ, ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਹੋਣਾ, ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ?
ਜੀ, ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨਯੋਗ ਅਦਾਲਤ ਵੱਲੋਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛਗਿੱਛ ਹੋਰ ਕੀਤੀ ਜਾਊਗੀ।
ਮੌਤ ਦੇ ਘਾਟ ਉਤਾਰਨ ਵਾਸਤੇ ਕੋਈ ਹਥਿਆਰ ਦਾ ਇਸਤੇਮਾਲ ਕੀਤਾ ਜਾਂ ਕਿਵੇਂ?
ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ 'ਚ ਆਇਆ ਜੀ, ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ, ਉਹਦੇ ਨਾਲ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਗਈ ਹੈ।
ਹਾਂਜੀ।
ਬਾਕੀ ਅ, ਜਿਹੜਾ ਹੈਗਾ ਉਹ ਵੀ ਹੁਣ ਦੌਰਾਨੇ ਤਫਤੀਸ਼ ਜਿਹੜਾ ਹੈਗਾ ਉਹ ਹੈ ਜਾਂ ਕੋਈ ਹੋਰ ਵੈਪਨ ਹੈਗਾ, ਉਹ ਬਰਾਮਦ ਕਰਵਾਇਆ ਜਾਊਗਾ ਪੁੱਛਗਿੱਛ ਕਰਕੇ।